ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਆਪਾਂ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਹੀ ਤੋਕੜਾਂ ਗੱਭਣਾਂ ਵਾ। ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਬਸ ਵਧੀਆ ਭਾਜੀ, ਵਧੀਆ। ਤੁਸੀਂ ਸੁਣਾਓ?
ਹਾਂਜੀ, ਮਿਹਰਾਂ ਬਾਬੇ ਦੀਆਂ।
ਚਲੋ ਮਿਹਰਾਂ ਹੀ ਚਾਹੀਦੀਆਂ ਗੁਰੂ ਰਾਮਦਾਸ ਦੀਆਂ।
ਹਾਂਜੀ ਹਾਂਜੀ।
ਹਾਂਜੀ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9041796783 ਭਾਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕਿਹੜੀ ਸਾਈਡ ਤੋਂ ਲਿਆਂਦੇ ਜੇ ਕੋਕੇ?
ਵੇਖੋ ਭਾਈ, ਤਿੰਨੇ ਵੱਧ ਤੋਂ ਵੱਧ ਆ।
ਠੀਕ ਹੈ, ਠੀਕ ਹੈ। ਲਓ ਬਾਈ ਕਰੋ ਚੈੱਕ, ਬੜੇ ਸਿੰਗ ਸੁੰਗ ਬਹੁਤ ਹੀ ਚੰਗੇ ਆ ਗਏ ਆ।
ਹਾਂਜੀ। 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 ਹਾਂਜੀ, ਨਿੱਕੇ ਸਿੰਗ ਦੀਆਂ ਤਿੰਨੇ ਹੀ।
ਤੇ ਆਹ ਫੁਲਕਾਰੀ ਵਾਲੀ ਦਿਖਾ ਲਈਏ ਕਿ ਜਾਂ
ਜਿਹੜੀ ਮਰਜ਼ੀ ਭਾਜੀ ਵਿਖਾ ਲਓ, ਉਹ ਤੋਂ ਦੋਂਦੀ ਤੋਂ ਸ਼ੁਰੂ ਕਰ ਲਓ।
ਆ ਜਾਓ ਫਿਰ ਪਹਿਲੇ ਨੰਬਰ ਤੇ। ਲਓ ਬਾਈ ਗੱਭਣ ਦੇ ਆਏ ਤੇ ਦੱਸਿਓ ਬਾਈ ਇਹ ਝੋਟੀ ਦੇ ਬਾਰੇ।
ਹਾਂਜੀ। ਇਹ ਵੀਰ ਜੀ ਝੋਟੀ ਹੈਗੀ ਜੀ 6 ਮਹੀਨਿਆਂ ਦੀ ਗੱਭਣ।
ਅੱਛਾ ਜੀ।
ਹਾਂਜੀ, ਤੇ ਮੂੰਹ ਦੋਂਦੀ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਇਹ ਉਧਰ ਦੀ ਝੋਟੀ ਆ, ਹਰਿਆਣੇ ਦੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਪਤਾ ਬਾਈ ਕਿਹੜੇ ਸੀਮਨ ਦੀ ਆ?
ਇਹ ਨਹੀਂ ਭਾਜੀ ਮੈਨੂੰ ਪਤਾ, ਝੂਠ ਬੋਲਾਂ ਮੈਂ ਤੁਹਾਡੇ ਨਾਲ।
ਨਹੀਂ, ਬਿਲਕੁਲ ਸਹੀ ਗੱਲ ਆ, ਬਿਲਕੁਲ।
ਹਾਂ, ਠੀਕ ਹੈ ਨਾ, ਵੇਖੋ ਆਪਾਂ ਗਲਤ ਨਹੀਂ।
ਬਾਕੀ ਚੰਗੇ ਸੀਮਨ ਦੀ ਲੱਗਦੀ ਆ।
ਬਾਕੀ ਜਿਹੜੇ ਵੀਰ ਆ ਮੰਨ ਲਓ ਪਰਖ ਵਾਲੇ ਨਾਲ ਆਪ ਹੀ ਵੇਖ ਲੈਣਾ ਏ।
ਹਾਂਜੀ ਹਾਂਜੀ।
ਮੈਂ ਕਹੀ ਜਾਵਾਂ ਇਹ ਅਰਜਨ ਕੁੰਗੜ ਦੀ ਵੇ, ਯੁਵਰਾਜ ਦੀ, ਝੂਠ ਬੋਲੀ ਜਾਈਏ, ਫਾਇਦਾ ਕੋਈ ਨਹੀਂ ਹੈਗਾ।
ਨਹੀਂ, ਬਿਲਕੁਲ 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 ਸਹੀ ਗੱਲ ਹੈ। ਤੇ ਖੋਲੋ ਬਾਈ।
ਤੇ ਬਾਕੀ ਇਹ ਵੀ ਝੋਟੀ ਜਾਤ ਨਸਲ ਵਾਲੀ ਆ। ਮੈਂ ਤੁਹਾਨੂੰ ਖੋਲ ਕੇ ਵਿਖਾਉਣਾ।
ਠੀਕ ਹੈ, ਠੀਕ ਹੈ। ਵੀ ਸ਼ਾਂਤ ਸੁਭਾਅ ਵਾਲੀ ਆ
ਹਾਂਜੀ, ਬਹੁਤ ਠੰਡੀ ਆ।
ਤੇ ਜੈਡ ਬਲੈਕ ਆ ਗਈ ਆ। ਤੇ ਕਰਦੇ ਆ ਖੋਲ ਕੇ, ਬਾਕੀ ਆਪਾਂ ਦਿਖਾਉਂਦੇ ਹੋਣਾ।
ਹਾਂਜੀ।
ਲਓ ਬਾਈ ਜੀ, ਫੇਸ ਕੁਆਲਿਟੀ ਕਰੋ ਚੈੱਕ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ ਤੇ ਕੱਦ ਦੀ ਵੀ ਚੰਗੀ ਆ।
ਤੁਹਾਨੂੰ ਵਿਖਾਉਂਦੇ ਆ।
ਤੇ ਆ ਬਾਕੀ 6 ਮਹੀਨੇ ਦੀ ਚੈੱਕ ਪਾਸ ਆ ਤੇ ਥਣ ਥੁਣ ਬਹੁਤ ਹੀ ਚੰਗਾ ਕੱਢ ਦੇਣਾ ਇਹਨੇ।
ਹਾਂਜੀ। ਕਮਾ ਲਓ। ਇਹਨੂੰ ਮੰਨ ਲਓ 23 ਤਰੀਕ ਨੂੰ ਸਤਵਾਂ ਲੱਗਣਾ ਜੀ।
ਅੱਛਾ ਜੀ।
ਹਾਂਜੀ, ਆ ਜਿਹੜੀ 23 ਆਉਣੀ ਜੀ।
ਠੀਕ ਹੈ, ਠੀਕ ਹੈ ਜੀ।
ਆ ਵੇਖੋ ਸਿੰਗੀ ਸੁੰਗੀ ਝੋਟੀ ਦੀ ਕਿੱਡੀ ਚੰਗੀ ਹੈ।
ਬਾਕੀ ਫੇਸ ਕੁਆਲਿਟੀ ਤੇ ਕੱਦ ਵਜਨ ਦੀ ਚੰਗੀ ਆ ਤੇ ਜਿਹੜੇ ਹਿਸਾਬ ਦਾ ਥਣ ਥੁਣ ਲੱਗਾ। ਤੇ ਦੁੱਧ ਬਾਈ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਕੱਢੂਗੀ?
ਮੇਰੇ ਹਿਸਾਬ ਨਾਲ ਵੀਰ ਜੀ ਆਪਾਂ ਬਹੁਤਾ ਨਹੀਂ ਕਹਿੰਦੇ, 12 ਕਿਲੋ ਦੇ ਆਰਾਮ ਨਾਲ ਕੱਢੀ ਜਾਊ ਝੋਟੀ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ ਲਾਗੇ ਤੋਂ ਚੈੱਕ ਕਰਾਉਂਦੇ ਆਪਾਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਆ ਤੇ ਥਣ ਥੁਣ ਮੈਂ ਨੋਕ ਵਾਲਾ ਕੱਢਿਆ ਪਿਆ ਵਾ।
ਇਹਨਾਂ ਦੇ ਆਰਾਮ ਨਾਲ ਕੱਢੀ ਜਾਊਗੀ। ਹਾਂਜੀ। ਹਾਂਜੀ।
ਕਰੋ ਜੀ ਚੈੱਕ ਇਧਰਲੀ ਸਾਈਡ ਤੋਂ।
ਹਾਂਜੀ।
ਤੇ ਬਾਈ ਇਹਦਾ ਕੀ ਮੁੱਲ ਕਰਨਾ ਫਿਰ?
ਵੀਰ ਜੀ ਵੇਖ ਲਾ, ਝੋਟੀ ਦਾ ਮੁੱਲ ਤੇ ਭਾਵੇਂ 75 ਕਰ ਲਈਏ, 70 ਕਰ ਲਈਏ, 65 ਦੀ ਦੇ ਦਈਏ ਕੱਟੀ।
ਅੱਛਾ ਜੀ। ਜਾਇਜ਼ ਜਾਂਦੀ ਹੈ ਮੈਂ ਤਾਂ ਨਾ।
ਹਾਂਜੀ, ਤੁਸੀਂ ਦੱਸ ਦਿਓ ਭਾਜੀ ਆਪ ਹੀ।
ਜਾਇਜ਼ ਤੇ ਦਾਦੀ ਜਿੱਥੇ ਕਿ ਛੱਡ ਹੀ ਦੇਣੀ ਆਪਾਂ।
60,000 ਦੀ ਦੇ ਦਈਏ ਭਾਜੀ।
ਛੱਡ ਦੋ 1000 ਕਿਰਾਏ ਜੋਗਾ।
ਯਾਰ ਛੱਡ ਦਈਏ ਵੀਰ ਜੀ। ਹਾਂ ਨਾ, ਮੰਨ ਲਓ 58,000 ਦੀ ਝੋਟੀ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ। ਲਓ ਠੀਕ ਹੈ ਜੀ।
ਬਾਕੀ ਕੱਟੀ ਬਹੁਤ ਜ਼ਿਆਦੀ ਚੰਗੀ ਆ। ਹਾਂ।
ਲਓ ਬਾਈ 58,000 ਦੀ ਇਹ ਮੰਨ ਲਓ ਵੀ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਤੇ ਡੱਕੇ ਲਾਈ ਜਾਣੇ ਨੇ, ਤੇ ਬਾਕੀ ਰੁਪਈਆਂ ਦੀ ਚੀਜ਼ ਆ, 4 ਮਹੀਨੇ ਸਾਂਭ ਕੇ ਲੱਖੋਂ ਬਾਹਰ ਆ।
ਪੂਰੀ। ਹਾਂਜੀ ਹਾਂਜੀ, ਦੁੱਧ ਦੇ ਟੱਕੇ ਡਬਲ ਆ ਮੰਨ ਲਓ ਗਾਂ। ਹਾਂਜੀ ਹਾਂਜੀ ਹਾਂਜੀ। ਆ ਵੇਖੋ ਵੀਰ ਜੀ, ਥੱਲੇ ਵੇਖੋ ਥਣ ਥੁਣ, ਹੁਣ ਤੋਂ ਹੀ ਵੇਖੋ ਗੱਡਾ ਇਕੱਠੀ ਨੇ ਬਣਾਇਆ।
ਤੇ ਬਾਕੀ ਕਰਾਉਂਦੇ ਆ ਤੁਹਾਨੂੰ ਚੈੱਕ ਫਿਰ ਤੋਂ, ਤੇ ਥਣ ਵੀ ਐ ਨੋਕ ਵਾਲਾ ਲੱਗਾ ਉਹਨੂੰ।
ਤੇ ਨਿੱਕਾ ਸਿੰਗ ਜੇ, ਬਿਲਕੁਲ ਕਲਿੱਪ ਸਿੰਗ ਲੱਗਾ, ਬਿਲਕੁਲ ਨਿੱਕਾ ਨਿੱਕਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਜੋ ਬਾਈ ਹੁਣ ਦੂਜੇ ਨੰਬਰ ਤੇ ਪਾਈਆਂ ਬਾਈ ਉਹਨਾਂ ਨੇ ਫੁਲਕਾਰੀਆਂ।
ਹਾਂਜੀ, ਵੇਖੋ ਭਾਈ ਝੋਟੀ, ਝੋਟੀ ਵਿਖਾਉਨੇ ਤੁਹਾਨੂੰ। ਹਿਸਾਬ ਲਾ ਲਓ ਵੀ ਇਹ ਸੱਜਰਾਂ ਨੂੰ ਪਰੇ ਕਰਨ ਡਈ ਜੇ, ਤੇ ਦੂਜਾ ਸੂਆ ਇਹਨੇ ਸੂਣੀ ਜੇ ਤੇ 4 ਮਹੀਨਿਆਂ ਦੀ ਚੈੱਕ ਪਾਸ ਜੇ।
ਅੱਛਾ ਜੀ। ਠੀਕ ਹੈ ਜੀ।
ਮੰਨ ਲਓ ਘਰ ਵਾਲੇ ਵੀਰਾਂ ਦੇ ਮੁਤਾਬਕ ਤਰੀਕ ਦੇ ਹਿਸਾਬ ਨਾਲ 5 ਮਹੀਨਿਆਂ ਦੀ ਆ, ਪਰ ਆਪਾਂ ਚੈੱਕ ਕਰਾਈਏ, ਡਾਕਟਰ ਸਾਹਿਬ ਨੇ ਆਪਾਂ ਨੂੰ ਚੌਂ ਦੀ ਦੱਸੀ ਆ।
ਅੱਛਾ ਜੀ। ਅੱਛਾ ਜੀ। ਨਹੀਂ ਬਿਲਕੁਲ, ਚਲੋ ਸਹੀ ਆ ਵੀ।
ਕਿਉਂਕਿ ਮੈਂ ਵੇਖੋ ਆਪਾਂ ਡਾਕਟਰ ਸਾਹਿਬ ਦੇ ਹਿਸਾਬ ਨਾਲ ਚੱਲਣਾ, ਉਹਨਾਂ ਘਰ ਵਾਲਿਆਂ ਦੀ ਤਰੀਕ ਦੇ ਹਿਸਾਬ ਨਾਲ ਇਹ ਪੰਜਾਂ ਦੀ ਜੇ।
ਅੱਛਾ ਜੀ।
ਹਾਂਜੀ, ਤੇ ਡਾਕਟਰ ਸਾਹਿਬ ਕਹਿੰਦੇ ਵੀ ਇਹ 4 ਮਹੀਨਿਆਂ ਦੀ ਆ।
ਠੀਕ ਹੈ, ਠੀਕ ਹੈ।
ਤੇ ਵੀਰ ਜੀ
ਅੱਛਾ, ਮੰਨ ਲਓ ਵੀ ਹੋ ਸਕਦਾ ਡਾਕਟਰ ਨੂੰ ਤਾਂ ਆਪਾਂ ਕਿਹੜਾ।
ਹਾਂ ਹਾਂ, ਮੰਨ ਲਓ ਹਾਂ, ਪਰ ਮੈਂ ਡਾਕਟਰ ਸਾਹਿਬ ਦੇ ਹਿਸਾਬ ਨਾਲ ਚੱਲਣ ਡਿਆ ਹਨਾ।
ਅੱਛਾ ਅੱਛਾ, ਠੀਕ ਹੈ ਜੀ।
ਤੇ ਵੀਰ ਜੀ, ਇਹਦੇ ਥੱਲੇ ਦੁੱਧ ਲੀਟਰ ਵਾਲਾ 9 ਕਿਲੋ ਜੀ, ਤੇ 14-15 ਕਿਲੋ ਪਹਿਲਾਂ ਝੋਟੀ ਨੇ ਸੱਜਰ ਦਾ ਰਿਕਾਰਡ ਜਿਹਦਾ।
ਅੱਛਾ ਜੀ।
ਤੇ ਮੈਂ ਤੁਹਾਨੂੰ ਖੋਲ ਕੇ ਝੋਟੀ ਵਿਖਾਵਾਂ, ਤੇ ਹਿਸਾਬ ਲਾ ਲਓ ਵੀ ਸੱਜਰਾਂ ਨੂੰ ਪਰੇ ਕਰਨ ਡਈ ਝੋਟੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਟੋਕਾ ਪੀਸ। ਠੀਕ ਹੈ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਕਰੋ ਚੈੱਕ, ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ।
ਸੱਜਰ ਵੀ ਕੀ ਇਹਦੇ ਸਾਹਮਣੇ ਜੀ, ਬੜੀ ਕੁਆਲਿਟੀ ਦੀ ਝੋਟੀ ਭਾਜੀ ਇਹਦੀ।
ਤੇ ਐ ਬਹਾਨਾ ਬਹੂਨਾ ਐਨ ਸੱਜਰਾਂ ਨੂੰ ਪਰੇ ਕਰਦੀ ਆ, ਤੇ 14 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ।
ਹਿਸਾਰ ਚੋਂ ਪਿਛਲੇ ਸੂਏ ਆਈ ਹੈ ਝੋਟੀ।
ਅੱਛਾ ਜੀ।
ਹਾਂਜੀ, ਤੇ ਵੇਖੋ ਝੋਟੀ ਸੋਹਣੀ ਸ਼ਕੀਨ ਤੇ ਸਿੰਗੀ ਸੁੰਗੀ ਵੇਖੋ ਝੋਟੀ ਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਤੁਸੀਂ ਫੇਸ ਫੂਸ, ਬਹੁਤ ਹੀ ਚੰਗੇ ਖਾਨਦਾਨ ਵਾਲੀ ਆ।
ਹਾਂਜੀ
ਤੇ ਪਹਿਲੇ ਸੂਏ ਜਿਹੜਾ 14 ਲੀਟਰ ਇਹਨੇ ਦੁੱਧ ਭਰਿਆ ਵਾ, ਤੇ ਇਸ ਟਾਈਮ ਵੀ ਜਿਹੜਾ ਐ ਫਸੀ ਪਈ ਆ।
ਹਾਂਜੀ ਹਾਂਜੀ। ਤੇ ਬਾਕੀ ਕੋਈ ਵੀਰ ਜੀ ਟੀਕਾ ਨਹੀਂ, ਟੀਕੇ ਤੋਂ ਬਿਨਾਂ ਹੀ, ਟੀਕਾ ਕਿਸੇ ਦੇ ਘਰ ਵੀ ਲਵਾਵੇ ਆਪਣੀ ਗਰੰਟੀ ਆ।
ਤੇ ਥਣਾਂ ਦਾ ਸਾਈਜ਼ ਗਾ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ। ਅੱਛਾ ਜੀ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ
ਤੇ ਇਹਦਾ ਬਾਈ ਕੀ ਮੁੱਲ ਕਰਨਾ ਫਿਰ?
ਵੀਰ ਜੀ, ਵੇਖ ਲਓ, ਇਹਦਾ ਜਿਹੜਾ 9 ਕਿਲੋ ਦੁੱਧ ਆ ਨਾ, ਸੱਜਰ ਦੇ 18 ਕਿਲੋ ਵਰਗਾ ਜੀ ਹੁਣ।
ਹਾਂਜੀ।
ਇਹਦੀ 10 ਫੈਂਟ ਆਈ ਜੀ।
ਅੱਛਾ ਜੀ, ਫੈਟ ਚੰਗੀ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਮੇਰੇ ਕਹਿਣ ਦਾ ਭਾਵ ਆ ਵੀ
ਲਓ ਬਾਈ, 10 ਫੈਟ ਬਹੁਤ ਹੀ ਆ, ਹਿਸਾਬ ਨਾਲ 80 90 ਰੁਪਏ ਰੇਟ ਹੈਗਾ ਨਾ।
80-90 ਰੁਪਏ। ਹਾਂਜੀ, ਬਿਲਕੁਲ ਭਾਈ, ਬਿਲਕੁਲ ਹੈਗਾ ਜੀ।
ਠੀਕ ਹੈ, ਠੀਕ ਹੈ ਜੀ।
ਤੇ ਮੰਨ ਲਓ ਵੀ ਜੇ ਟੀਕਾ ਕਿਸੇ ਦੇ ਘਰ ਵੀ ਲਵਾਵੇ ਆਪਣੀ ਗਰੰਟੀ ਆ।
ਅੱਛਾ ਜੀ।
ਤੇ ਐਰ ਕਿ ਮੈਂ ਬਹੁਤਾ ਨਹੀਂ ਕਹਿੰਦਾ, ਦੂਜੇ ਸੂਏ ਝੋਟੀ 15 ਤੋਂ ਪਲੱਸ ਹੋ ਜਾਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਵੀ ਕਿਸਾਨ ਵੀਰੋ, ਜਿਹੜਾ ਪਹਿਲੇ ਸੂਏ 14 ਲੀਟਰ ਹੈ ਤੇ ਬਾਈ ਕਹਿੰਦਾ ਕਿ ਐਤਕੀ 15 ਪਲੱਸ ਦੁੱਧ ਕੱਢੂਗੀ, ਤੇ ਕੱਦ ਵਜਨ ਦੀ ਵੀ ਚੰਗੀ ਆ।
ਹਾਂਜੀ ਹਾਂਜੀ। ਬਾਕੀ ਕੱਦ ਵਜਨ ਵੇਖ ਲਓ ਕਿੰਨਾ ਝੋਟੀ ਦਾ।
ਤੇ ਮੁੱਲ ਬਾਈ ਦੱਸ ਦੇ ਇਹਦਾ ਕੀ ਕਰਨਾ?
ਮੁੱਲ ਵੀਰ ਜੀ ਆਪਾਂ ਜੱਗੇ ਭਾਜੀ ਭਾਵੇਂ 85 ਕਰੀਏ 90, ਮੁੱਲ ਇਹਦਾ 80 ਜੇ, ਤੇ 75,000 ਦੀ ਆਪਾਂ ਝੋਟੀ ਦਵਾਂਗੇ।
ਅੱਛਾ ਜੀ। 75 ਦੀ ਆਣਾ ਹੀ।
ਹਾਂਜੀ, ਵੇਖ ਲਓ, ਥੋੜਾ ਬਹੁਤਾ ਕਹਿੰਦੇ ਤੇ ਆਪਾਂ ਕਰ ਦਿੰਨੇ ਆ।
ਚੱਲ ਹਜ਼ਾਰ ਕੁ ਛੱਡ ਦੋ ਫਿਰ।
ਬਾਕੀ ਤੁਹਾਨੂੰ ਪਤਾ ਜਿਹੜਾ ਪਸ਼ੂ ਚੰਗਾ ਉਹ ਤੇ ਮੁੱਲ ਨਾਲ ਹੀ ਮਿਲਣਾ ਜੀ।
ਮੁੱਲ ਨਹੀਂ, ਮੁੱਲ ਨਹੀਂ।
ਭਾਜੀ ਆਪਾਂ ਹਾਂ ਨਾ ਕੋਈ ਵੀਰ ਇਹ ਨਾ ਬਾਅਦ ਚ ਕਵੇ, 73,000 ਦੀ ਝੋਟੀ ਦਵਾਂਗੇ, ਸਿਰਫ 200 ਰੁਪਈਆ ਛੋਟ ਹੀ ਹੋਵੇਗੀ ਉਹ ਚੋਂ।
ਠੀਕ ਹੈ, ਠੀਕ ਹੈ। ਲਓ ਵੀ ਕਿਸਾਨ ਵੀਰੋ, 73,000 ਦੀ ਤੋਕੜ ਗੱਭਣ, ਤੇ ਦੁੱਧ ਵੀ ਇਸ ਟਾਈਮ ਜਿਹੜਾ ਸੱਜਣਾ ਜਿੰਨਾ ਦੁੱਧ ਕੱਢੀ ਜਾਂਦੀ ਆ, ਤੇ ਫੇਸ ਫੂਸ ਵੀ ਤੇ ਸਿੰਗ ਸੁੰਗ ਵੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ। ਵੇਖੋ ਵੀਰ ਜੀ, ਫੇਸ ਕੁਆਲਿਟੀ ਵੇਖੋ ਝੋਟੀ ਦੀ, ਨਿੱਕੇ ਸਿੰਗ ਦੀ ਆ। ਹਾਂਜੀ ਹਾਂਜੀ
ਤੇ ਆਜੋ ਭਾਜੀ ਹੁਣ ਤੀਜੇ ਨੰਬਰ ਤੇ।
ਹਾਂਜੀ। ਤੇ ਇਹ ਭਾਜੀ ਵੇਖੋ ਨਗੀਨਾ ਹੀ ਜੇ ਵੀ।
ਠੀਕ ਹੈ, ਠੀਕ ਹੈ। ਇਹ ਨੀਲੀ ਚ ਆ ਗਈ ਭਾਈ?
ਹਾਂਜੀ, ਇਹ ਨੀਲੀ ਜੇ ਝੋਟੀ ਜੇ।
ਅੱਛਾ ਜੀ।
ਇਹ ਝੋਟੀ ਭਾਜੀ ਹੈਗੀ ਜੇ 6 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਠੀਕ ਆ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਤੇ ਇਹਦੇ ਥੱਲੇ ਦੁੱਧ ਜਿਹੜਾ ਵੀਰ ਕੇ ਘਰੋਂ 7 ਕਿਲੋ ਸੀ, ਪਰ ਆਪਣੇ ਕੋਲ ਮੰਨ ਲਓ ਆਈ ਆ ਝੋਟੀ, ਆਪਾਂ 5 ਕਿਲੋ ਦੀ ਗਾਰੰਟੀ ਦੇਵਾਂਗੇ, ਕਿਉਂਕਿ ਕਿਲੋ 1.5 ਕਿਲੋ ਦੋ।
ਅੱਛਾ ਜੀ, ਠੀਕ ਹੈ। ਤੇ 7 ਮਹੀਨੇ ਦੀ ਚੈੱਕ ਪਾਸ ਛਿਆਂ ਦੀ, ਠੀਕ ਹੈ, ਠੀਕ ਹੈ।
ਹਾਂ, ਇਹ ਛਾਂ ਦੀ। ਹਾਂਜੀ, ਇਹ 6 ਮਹੀਨਿਆਂ ਦੀ।
ਲਓ ਵੀ ਕਿਸਾਨ ਵੀਰੋ, 6 ਮਹੀਨੇ ਦੀ ਚੈੱਕ ਪਾਸ ਆ।
ਹਾਂਜੀ, ਮੈਂ ਤੁਹਾਨੂੰ ਤੇ ਇਹਦਾ ਸੱਜਰ ਦਾ 13-14 ਕਿਲੋ ਦਾ ਰਿਕਾਰਡ ਆ।
ਠੀਕ ਹੈ,
ਬਾਕੀ ਝੋਟੀ ਵੇਖੋ ਭਾਜੀ, ਕੱਦ ਵਜਨ ਤੇ ਬੂਥੀ ਬਾਥੀ ਝੋਟੀ ਦੀ ਵੇਖੋ ਕਿੰਨੀ ਚੰਗੀ ਆ।
ਠੀਕ ਹੈ, ਠੀਕ ਹੈ। ਲਓ ਵੀ ਨੀਲੀ ਦੇ ਵਿੱਚ ਆ ਗਈ ਹੈ ਤੇ ਕਰੋ ਫੇਸ ਕੁਆਲਿਟੀ ਤੁਸੀਂ ਚੈੱਕ। ਤੇ ਮਣਕੀ ਅੱਖ ਆ ਗਈ ਤੇ ਕੱਦ ਕੁੱਦ ਵੀ ਚੰਗਾ ਇਹਦਾ ਵੀ। ਤੇ ਇਸ ਟਾਈਮ ਜਿਹੜਾ 5 ਲੀਟਰ ਬਾਈ ਕਹਿੰਦਾ ਕਿ ਗਰੰਟੀ ਵਾਲਾ ਦੁੱਧ।
ਆਪਾਂ ਪੰਜ ਹੀ ਦੱਸਾਂਗੇ, ਦੁੱਧ ਛਾਂ ਤੋਂ ਵੀ ਪਲੱਸ ਆ, ਪਰ ਚਲੋ ਉੱਪਰੇ ਥਾਂ ਫਰਕ ਪੈ ਸਕਦਾ ਇਹਦਾ।
ਅੱਛਾ ਜੀ, ਪੈ ਸਕਦਾ, ਪੈ ਸਕਦਾ ਥੋੜਾ ਬਹੁਤਾ।
ਵੇਖੋ ਭਾਈ ਸਿੰਗੀ ਝੋਟੀ ਨੂੰ ਤੇ ਕੱਦ ਵਜਨ ਵੇਖੋ।
ਤੇ ਬਾਕੀ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ
ਤੇ ਬਗੀਚੇ ਭਾਜੀ ਕੋਲ ਪਸ਼ੂ ਚੰਗੇ ਹੁੰਦੇ ਆ ਤੇ ਰੇਟ ਵੀ ਬਿਲਕੁਲ ਜਾਇਜ਼ ਹੁੰਦੇ ਆ।
ਹਾਂਜੀ
ਤੇ ਕਰੋ ਲਾਗੇ ਤੋਂ ਚੈੱਕ ਤੁਸੀਂ ਥਣ ਭਾਂਡਾ ਬਈ, ਦਿਖਾ ਜਰਾ ਥੱਲਿਓਂ ਜਰਾ।
ਹਾਂਜੀ, ਵਿਖਾਇਓ ਭਾਜੀ। ਦੇਖੋ ਝੋਟੀ ਕਿੱਡੀ ਸਾਫ਼ ਆ
ਠੀਕ ਹੈ, ਠੀਕ ਹੈ ਜੀ।
ਤੇ ਇਹਦੀ ਚਵਾਈ ਵੀ 7 ਵਜੇ ਦੀ ਹੋਈ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਠੀਕ ਆ। ਆਹ ਝੋਟੀ ਦੀ ਚਵਾਈ ਹੋਈ ਏ 5:30 ਵਜੇ ਦੀ ਸਵੇਰੇ, 5:15, 5:30 ਦੀ।
ਸਵੇਰੇ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ।
ਇਹਦੀ ਚਵਾਈ 7 ਵਜੇ ਦੀ ਹੋਈ ਏ।
ਇਹ ਲੇਟ ਲੈਂਦੀ ਹੋਣੀ ਹੈ ਨਾ?
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਕੀ ਇਹਦਾ ਕੀ ਮੁੱਲ ਜੇ ਫਿਰ?
ਵੀਰ ਜੀ, ਸੇਮ ਹੀ ਦੇ ਦਈਏ, ਨਹੀਂ ਤੇ
ਇਹ ਕਿੰਨੀ?
ਮੰਨ ਲਓ 73 ਦੀ ਇਹ ਦੇ ਦਈਏ।
73। 73 ਦੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਵੇਖ ਲਓ।
ਵੇਲੋ ਹੈਗੀ ਕੋਈ ਕਸਰ ਤੇ ਛੱਡ ਦਈਏ ਮਾਨਾ ਹਜ਼ਾਰ ਖੰਡ ਚੋਂ ਵੀ।
ਚਲੋ ਭਾਜੀ 72 ਦੀ ਦੇ ਦਾਂਗੇ, ਤੇ ਜੇ ਕੋਈ ਵੀਰ ਭਰਾ ਆਪਣੇ ਕੋਲ ਜੋੜਾ ਇਕੱਠਾ ਹੀ ਲਵੇ, ਆਪਾਂ 2000 ਦਾ ਮਾਨ ਕਰਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਆ।
ਲਓ ਵੀ ਕਿਸਾਨ ਵੀਰੋ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਤੇ ਬਾਈ ਕਹਿੰਦਾ ਕਿ 2000 ਛੱਡ ਦਾਂਗੇ ਹੋਰ।
ਹਾਂਜੀ, ਜੁਦਾ ਜੀ। ਹਾਂਜੀ,
ਤੇ ਪਸ਼ੂ ਚੰਗੇ ਆ ਬਾਈ ਦੇ ਕੋਲ ਸਾਰੇ ਹੀ।
ਪਸ਼ੂ ਭਾਜੀ ਬਹੁਤ ਹੀ ਚੰਗਾ, ਮੈਂ ਆ ਵੀ ਲਾ ਕੇ ਵਿਖਾ ਦਈਏ, ਵੀਰ ਭਰਾ ਕਈ ਕਹਿ ਦਿੰਦੇ।
ਲਾ ਦੋ, ਲਾ ਦੋ।
ਹਾਂਜੀ, ਵੇਖੋ ਝੋਟੀ ਭਾਜੀ, ਪਿੰਡੇ ਤੋਂ ਮੱਖੀ ਨਹੀਂ ਤਿਲਕਦੀ ਝੋਟੀ ਦੇ, ਇੱਕ ਕੰਡੀ ਦੀ ਝੋਟੀ ਏ।
ਠੀਕ ਹੈ, ਠੀਕ ਹੈ, ਠੀਕ। ਲਓ ਬਾਈ, ਪਿੱਠ ਪੁੜਾ ਤੁਹਾਨੂੰ ਕਰਾਉਂਦੇ ਆ ਚੈੱਕ। ਤੇ ਸਿੰਗਲ ਹੱਡੀ ਆ ਗਈ ਤੇ ਪਤਲਾ ਚੰਮ ਆ ਗਿਆ ਵਾ।
ਵੇਖੋ ਝੋਟੀ। ਹਾਂਜੀ, ਵੇਖੋ ਝੋਟੀ,
ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ।
ਇੱਧਰ ਵੀ ਮਾਰ ਕੇ ਵਿਖਾਓ, ਵੱਧ ਤੋਂ ਵੱਧ ਆ ਨਗੀਨੇ ਅੱਜ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਵੀ ਕਰੋ ਚੈੱਕ ਆ, ਪਹਿਲੇ ਨੰਬਰ ਤੇ ਆਪਾਂ ਝੋਟੀ ਦਿਖਾਈ ਸੀ ਤੇ 6 ਮਹੀਨੇ ਦੀ ਚੈੱਕ ਪਾਸ ਆ।
ਹਾਂਜੀ, ਇੱਕ ਹੋਰ ਵੀ ਆਪਣੇ ਕੋਲ ਮੈਂਹ ਆਈ ਆ, ਉਹ ਆਪਾਂ ਤਾਂ ਨਹੀਂ ਵੀਡੀਓ 'ਚ ਪਾਈ, ਆਜੋ ਮਾੜੀ ਜਿਹੀ ਵਿਖਾਇਓ।
ਅੱਛਾ ਜੀ,
ਆ ਮੈਂ ਵੇਖੋ ਭਾਜੀ, ਮੇਰੇ ਨਾਲੋਂ ਉੱਚੀ ਜੀ।
ਠੀਕ ਹੈ ਜੀ, ਦਿਖਾ ਦਿੰਦੇ।
ਵੇਖੋ ਮੈਂ ਇਹ ਮਹੀਂ ਆਈ ਆ ਹਰਿਆਣਿਓਂ ਕੱਲ ਰਾਤੀ ਉਤਰੀ ਆਪਣੇ ਕੋਲ 1:30 ਵਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਆ।
ਹਾਂਜੀ
ਇਹ ਮੈਂ ਥੱਲੇ 9 ਕਿਲੋ ਦੁੱਧ ਦੱਸਿਆ ਵੀਰ ਹੋਣਾ ਆਪਾਂ ਨੂੰ।
ਹਾਂਜੀ
ਠੀਕ ਆ। ਤੇ ਆਪਾਂ ਹਜੇ ਤੁਹਾਨੂੰ ਨਾਲ ਝੂਠ ਨਹੀਂ ਮਾਰਨਾ, ਸਵੇਰੇ ਚੋਈ ਸੀ, ਸਵੇਰੇ 2.5 ਕਿਲੋ ਦੁੱਧ ਦਿੱਤਾ ਮੈਂ ਨੇ, ਪਤਾ ਨਹੀਂ ਪੈਂਡੇ ਪੁੰਡੇ ਕਰਕੇ ਪਤਾ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ। ਪੈਂਡੇ ਕਰਕੇ ਨਾ, ਪੈਂਡੇ ਕਰਕੇ ਫਰਕ ਪੈ ਜਾਂਦਾ।
ਤੇ ਜੇ ਕਿਸੇ ਵੀਰ ਦੇ ਇਹ ਵੀ ਫੇਟ ਆਵੇ, ਇਹਦਾ ਰੇਟ ਬਿਲਕੁਲ ਜਾਇਜ਼ ਜੀ, ਇਹ 60 ਦੀ ਦੇ ਦਾਂਗੇ ਆਪਾਂ।
ਅੱਛਾ ਜੀ, ਦੱਸ ਦਈਏ ਮਾੜਾ ਜਿਹਾ। 60 ਦੀ, ਠੀਕ ਹੈ, ਠੀਕ।
ਹਾਂਜੀ, ਤੇ 60,000 ਦੀ ਫੰਡਰੀ ਜੇ, ਵੇਖ ਲਓ ਤੁਸੀਂ ਆਪ
ਲਓ ਬਾਈ ਜੀ, ਕੱਦ ਕਾਠ ਜਿਹੜਾ ਐਨ ਨਾ ਹਾਥੀਆਂ ਜਿੱਡਾ ਵਾ।
ਭਾਜੀ, ਹੈ ਕਿ ਨਹੀਂ ਜੱਗੇ ਭਾਜੀ, ਚਰਨਜੀਤ ਭਾਜੀ?
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਸਹੀ ਗੱਲ ਆ ਵੀ।
ਇਹ ਨਹੀਂ ਵੀਰ ਕੋਈ ਕਹਿੰਦਾ 60 ਦੀ ਉਦਾਂ ਹੀ ਆ, ਜਿੱਡੀ ਵੱਡੀ ਝੋਟੀ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਜੇ ਕਿਸੇ ਵੀਰ ਭਰਾ ਦੇ ਫਿੱਟ ਆਉਂਦੀ, ਇਹ ਕਿੱਦਾਂ ਗਾਂ ਗੱਭਣੇ ਵੀ ਕਿ ਜਾਂ?
ਹਾਂਜੀ, ਇਹ ਆ ਵੀ ਆਪਾਂ ਤਾਂ ਨਹੀਂ ਪਾਈ। ਨਹੀਂ ਨਹੀਂ, ਇਹਨੂੰ ਵੀਰ ਜੀ ਹਜੇ ਸਾਰਾ ਹੀ ਮੰਨ ਲਓ 40-42 ਦਿਨ ਹੋ ਗਏ ਟੀਕਾ ਭਰੇ ਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਤੇ ਉੱਥੇ 8 ਕਿਲੋ ਦੁੱਧ ਸੀ।
ਇੱਧਰ ਉਹ ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਚੈੱਕ ਕਰਾ ਦਿਓ।
ਇੱਧਰ ਵਿਖਾਇਓ ਵੀ। ਤੇ ਬਾਕੀ ਜੇ ਕੋਈ ਕਿਸੇ ਵੀਰ ਨੇ ਲੈਣੀ ਹੋਵੇ, ਆਪਾਂ ਹੋਰ ਵੀ 2000 ਦਾ ਮਾਨ ਇੱਚੋਂ ਕਰ ਦਾਂਗੇ, ਆਪਾਂ ਭਾਣ ਵਾਲਾ ਹੀ ਭਾਣ ਦੇ ਦਾਂਗੇ।
ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਲੱਗਾ ਵਾ ਤੇ ਕੱਦ ਵਜਨ ਬਹੁਤ ਹੀ ਤਗੜਾ ਵਾ। 58 ਦੀ ਹੋ ਗਈ ਫਿਰ?
ਹਾਂਜੀ, ਹਾਂ ਬਸ।
58 ਦੀ, ਠੀਕ ਹੈ, ਠੀਕ ਹੈ।
ਤੇ ਦੁੱਧ ਦੇ ਥੱਲੇ ਚੋ ਕੇ 8 ਕਿਲੋ ਲਿਆ ਸੀ, ਹੁਣ ਆਪਾਂ ਮੰਨ ਲਓ ਪੈਂਡੇ ਕੇ ਆਈ ਆ, ਤੁਹਾਨੂੰ ਪਤਾ ਸਵੇਰੇ ਇਹਨੇ 2.5 ਕਿਲੋ ਦੁੱਧ ਦਿੱਤਾ ਜੇ।
ਹਾਂਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਆਪਾਂ ਫਿਰ 6 ਲੀਟਰ ਦੀ ਗਰੰਟੀ ਦਈਏ?
ਤੁਸੀਂ ਹਾਂ, 5-6 ਕਿਲੋ ਦੀ ਹੋਣਾ, ਦੁੱਧ ਇਹਨੇ 10 ਕਿਲੋ ਹੀ ਕਰ ਜਾਣਾ ਫੇਰ।
ਅੱਛਾ ਜੀ।
ਤੇ ਹਜੇ ਚੈੱਕ ਵੀ ਮੰਨ ਲਓ 20 ਦਿਨਾਂ ਨੂੰ ਜਾ ਕੇ ਕਰਾਉਣੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਮੈਂ ਤਾਂ ਵਿਖਾਤੀ ਵੀ ਚਲੋ ਕੋਈ ਵੀਰ ਭਰਾ ਕਿਸੇ ਦੇ ਫੇਰ ਆ ਜੂਗੀ।
ਚਲੋ ਵੀ ਜਿਹੜੇ ਕਿਸੇ ਦੇ ਫਿੱਟ ਆ ਜੂਗੀ ਤੇ ਬਿਲਕੁਲ ਭਾਅ ਦੇ ਨਾਲ ਯਾਰ ਗਾਂਹ ਦੂਜੇ ਸੂਏ ਨੂੰ ਚੰਗੀ ਬਣ ਜਾਣਾ ਨੇ, ਰੁਪਈਆਂ ਦੀ ਬਣ ਜੂਗੀ ਹਨਾ।
ਹਾਂਜੀ ਭਾਜੀ, ਹਾਂਜੀ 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 ਭਾਜੀ, ਬਿਲਕੁਲ।
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।